ਚੈਨਲ ਨਾਲ ਜੁੜੇ ਹੋਏ ਸਮੂਹ ਸਰੋਤਿਆਂ ਦਾ ਸਵਾਗਤ ਹੈ। ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਜਦੋਂ ਲਿਖਿਆ ਨਾ ਜਾਵੇ, ਉਦੋਂ ਗਾਇਆ ਜਾਂਦਾ ਹੈ। ਫਿਰ ਗਾਉਣ ਵਾਲੇ ਲਿਖਣ ਵਾਲਿਆਂ ਦੀ ਥਾਂ ਦੇ ਉੱਤੇ ਇਤਿਹਾਸ ਨੂੰ ਸਾਂਭਣ ਦਾ ਕੰਮ ਕਰਦੇ ਹਨ। ਅੱਜ ਅਸੀਂ ਇਹੋ ਜਿਹੀ ਗਾਇਨ ਸ਼ੈਲੀ ਦੀ ਗੱਲ ਕਰਨ ਜਾ ਰਹੇ ਹਾਂ, ਜਿਸ ਨੇ ਗਾਉਣ ਦੇ ਨਾਲ-ਨਾਲ ਇਤਿਹਾਸ ਨੂੰ ਸਾਂਭਣ ਦਾ ਵੀ ਵਡਮੁੱਲਾ ਕਾਰਜ ਕੀਤਾ ਹੈ। ਸੰਗੀਤ ਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਹਨ। ਇਹਨਾਂ ਸ਼ਾਖਾਵਾਂ ਦੇ ਵਿੱਚੋਂ ਇੱਕ ਧੜੱਲੇਦਾਰ ਗਾਇਕੀ ਦਾ ਰੂਪ ਹੈ ਢਾਡੀ ਵਾਰ। ਵਾਰਾਂ ਗਾਉਣ ਵਾਲੇ ਢਾਡੀਆਂ ਨੇ ਜਿੱਥੇ ਕੌਮ ਦੇ ਜੰਮੇ ਹੋਏ ਲਹੂ ਨੂੰ ਗਰਮਾਉਣ ਦਾ ਯਤਨ ਕੀਤਾ ਹੈ, ਉੱਥੇ ਹੀ ਨਾਲੋਂ ਨਾਲ ਸਾਡੇ ਵਡਮੁੱਲੇ ਇਤਿਹਾਸ ਨੂੰ ਸਾਂਭਣ ਦਾ ਮਹਾਨ ਕਾਰਜ ਵੀ ਕੀਤਾ ਹੈ। ਆਓ ਅੱਜ ਅਸੀਂ ਜਾਣਾਂਗੇ ਕਿ ਇਸ ਸੰਸਾਰ ਦੇ ਅੰਦਰ ਢਾਡੀ ਕਲਾ ਕਿਵੇਂ ਪੈਦਾ ਹੋਈ, ਮਨੁੱਖ ਦਾ ਸੰਬੰਧ ਢਾਡੀ ਵਾਰਾਂ ਨਾਲ ਕਿਵੇਂ ਜੁੜਿਆ। ਪਿਆਰੇ ਸਰੋਤਿਓ, ਜਦੋਂ ਮਨੁੱਖ ਇਸ ਧਰਤੀ ਦੇ ਉੱਤੇ ਪੈਦਾ ਹੋਇਆ ਤਾਂ ਉਸ ਦਾ ਜੀਵਨ ਅੱਜ ਵਰਗਾ ਨਹੀਂ ਸੀ। ਮਨੁੱਖ ਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ ਕਰਨਾ ਪਿਆ। ਮੀਂਹ ਪੈਣ ਕਾਰਨ ਹੜ੍ਹ ਆ ਜਾਣੇ, ਜੰਗਲਾਂ ਦੇ ਵਿੱਚ ਅੱਗ ਲੱਗ ਜਾਣੀ, ਤੂਫਾਨ ਆ ਜਾਣੇ, ਇਹਨਾਂ ਬਹੁਤ ਸਾਰੀਆਂ ਮੁਸੀਬਤਾਂ ਦਾ ਸਮੇਂ-ਸਮੇਂ ਦੇ ਉੱਤੇ ਮਨੁੱਖ ਨੂੰ ਸਾਹਮਣਾ ਕਰਨਾ ਪੈਂਦਾ ਸੀ। ਸੁੱਖ ਸਹੂਲਤਾਂ ਨਾ ਹੋਣ ਕਰਕੇ ਮਨੁੱਖ ਦਾ ਨਿਰਵਾਹ ਬੜੀ ਮੁਸ਼ਕਲ ਨਾਲ ਚੱਲਦਾ ਸੀ। ਹਰ ਇੱਕ ਮਨੁੱਖ ਦੀਆਂ ਤਿੰਨ ਬੁਨਿਆਦੀ ਲੋੜਾਂ ਹਨ: ਰੋਟੀ, ਕੱਪੜਾ ਅਤੇ ਮਕਾਨ। ਜਦੋਂ ਮਨੁੱਖ ਦਾ ਇਸ ਧਰਤੀ ਦੇ ਉੱਤੇ ਜੀਵਨ ਆਰੰਭ ਹੋਇਆ ਤਾਂ ਇਹਨਾਂ ਬੁਨਿਆਦੀ ਲੋੜਾਂ ਦੀ ਪ੍ਰਾਪਤੀ ਵਾਸਤੇ ਬੜੀ ਹੀ ਜੱਦੋ-ਜਹਿਦ ਮਨੁੱਖ ਨੂੰ ਕਰਨੀ ਪਈ ਹੈ। ਸ਼ੁਰੂਆਤੀ ਦੌਰ ਦੇ ਵਿੱਚ ਮਨੁੱਖ ਦਾ ਕੇਵਲ ਤੇ ਕੇਵਲ ਇੱਕੋ ਹੀ ਮਕਸਦ ਸੀ ਕਿ ਲੜ ਕੇ, ਭਿੜ ਕੇ ਇਹ ਜਿਹੜੀਆਂ ਤਿੰਨ ਬੁਨਿਆਦੀ ਸਹੂਲਤਾਂ ਹਨ, ਇਹਨਾਂ ਦੀ ਪ੍ਰਾਪਤੀ ਕਰ ਲਈ ਜਾਵੇ। ਇਸ ਜੱਦੋ-ਜਹਿਦ ਦੇ ਵਿੱਚੋਂ ਪਹਿਲਾਂ ਛੋਟੀਆਂ ਲੜਾਈਆਂ, ਫਿਰ ਉਸ ਤੋਂ ਉਪਰੰਤ ਵੱਡੇ ਜੰਗ ਹੋਣੇ ਸ਼ੁਰੂ ਹੋ ਗਏ। ਜਦੋਂ ਮਨੁੱਖ ਨੇ ਮਾਨਸਿਕ ਤੌਰ ਤੇ ਥੋੜ੍ਹੀ ਜਿਹੀ ਤਰੱਕੀ ਕੀਤੀ ਤਾਂ ਇਸ ਨੂੰ ਆਪਸੀ ਰਿਸ਼ਤਿਆਂ ਦੀ ਸਮਝ ਆਉਣੀ ਸ਼ੁਰੂ ਹੋ ਗਈ, ਜਿਸ ਦੇ ਸਿੱਟੇ ਵਜੋਂ ਸਭ ਤੋਂ ਪਹਿਲਾਂ ਪਰਿਵਾਰ ਹੋਂਦ ਦੇ ਵਿੱਚ ਆਏ। ਪਰਿਵਾਰ ਤੋਂ ਬਾਅਦ ਮਨੁੱਖ ਨੇ ਕਬੀਲਿਆਂ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਜਥੇਬੰਦ ਕੀਤਾ। ਮਨੁੱਖ ਦਾ ਇਸ ਗੱਲ ਦੇ ਉੱਤੇ ਬਹੁਤਾ ਜ਼ੋਰ ਰਹਿੰਦਾ ਸੀ ਕਿ ਕਿਵੇਂ ਖਾਣ ਪੀਣ ਦੀ ਸਮੱਗਰੀ ਵੱਧ ਤੋਂ ਵੱਧ ਇਕੱਠੀ ਕਰ ਲਈ ਜਾਵੇ। ਲੜਾਈਆਂ ਦਾ ਦੌਰ ਸ਼ੁਰੂ ਹੋ ਗਿਆ।
ਜਦੋਂ ਕੋਈ ਟੋਲਾ ਜਾਂ ਕਬੀਲਾ ਕਿਸੇ ਲੜਾਈ ਦੇ ਅੰਦਰ ਜਿੱਤ ਜਾਂਦਾ ਸੀ, ਤਾਂ ਉਹ ਗਾ ਕੇ ਜਾਂ ਨੱਚ ਕੇ ਆਪਣੀ ਜਿਹੜੀ ਖੁਸ਼ੀ ਹੈ ਉਸ ਨੂੰ ਪ੍ਰਗਟ ਕਰਿਆ ਕਰਦੇ ਸਨ। ਹੌਲੀ-ਹੌਲੀ ਅੱਗੇ ਚੱਲ ਕੇ ਇਹਨਾਂ ਖੁਸ਼ੀ ਦੇ ਗੀਤਾਂ ਨੂੰ ਗਾਉਣ ਵਾਲਿਆਂ ਦੀਆਂ ਪੱਕੀਆਂ ਟੋਲੀਆਂ ਬਣ ਗਈਆਂ। ਜਿੱਤਣ ਵਾਲੇ ਕਬੀਲੇ ਦਾ ਮੁਖੀ ਆਪਣੀ ਫਤਿਹ ਦੇ ਗੀਤ ਦੂਰ ਦੁਰੇਡੇ ਦੇ ਇਲਾਕਿਆਂ ਦੇ ਅੰਦਰ ਜਾ ਕੇ ਗਵਾਇਆ ਕਰਦਾ ਸੀ। ਇਹਨਾਂ ਗੀਤਾਂ ਨੂੰ ਗਵਾਉਣ ਦੇ ਦੋ ਮੁੱਖ ਕਾਰਨ ਸਨ। ਪਹਿਲਾ ਸੀ ਵਡਿਆਈ ਦੀ ਭੁੱਖ ਔਰ ਦੂਜਾ ਸੀ ਲੋਕ ਨਿਵ ਕੇ ਰਹਿਣ। ਜਿਉਂ-ਜਿਉਂ ਸਮਾਂ ਲੰਘਦਾ ਗਿਆ, ਇਹਨਾਂ ਕਬੀਲਿਆਂ ਦੇ ਮੁਖੀ ਅੱਗੇ ਚੱਲ ਕੇ ਵੱਡੇ-ਵੱਡੇ ਰਾਜੇ ਬਣ ਗਏ। ਇਹਨਾਂ ਰਾਜਿਆਂ ਮਹਾਰਾਜਿਆਂ ਦੇ ਦਰਬਾਰਾਂ ਦੇ ਅੰਦਰ ਗਾਉਣ ਵਾਲੇ ਵੀ ਪੱਕੇ ਤੌਰ 'ਤੇ ਰਿਹਾ ਕਰਦੇ ਸਨ। ਗਾਉਣ ਵਾਲੇ ਟੋਲਿਆਂ ਦੀਆਂ ਕਈ ਕਿਸਮਾਂ ਉੱਭਰ ਕੇ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚੋਂ ਭੱਟ, ਮਿਰਾਸੀ, ਡੂਮ ਤੇ ਢਾਡੀ ਪ੍ਰਮੁੱਖ ਸਨ। ਰਾਜੇ ਮਹਾਰਾਜਿਆਂ ਦੇ ਦਰਬਾਰਾਂ ਦੇ ਅੰਦਰ ਰਹਿ ਕੇ ਗਾਉਣ ਵਾਲੇ ਇਹ ਜਿਹੜੇ ਗਾਇਕ ਸਨ, ਸ਼ੁਰੂਆਤੀ ਦੌਰ ਦੇ ਵਿੱਚ ਬਿਨਾਂ ਸਾਜ਼ਾਂ ਤੋਂ ਗਾਇਆ ਕਰਦੇ ਸਨ। ਜਿਉਂ-ਜਿਉਂ ਸੰਗੀਤ ਦੇ ਖੇਤਰ ਦੇ ਅੰਦਰ ਤਰੱਕੀ ਹੁੰਦੀ ਗਈ, ਬਹੁਤ ਸਾਰੇ ਸਾਜ਼ ਹੋਂਦ ਦੇ ਵਿੱਚ ਆਏ। ਸੋ ਇਹਨਾਂ ਗਾਉਣ ਵਾਲਿਆਂ ਨੇ ਫਿਰ ਸਾਜ਼ਾਂ ਦੇ ਨਾਲ ਗਾਉਣਾ ਸ਼ੁਰੂ ਕਰ ਦਿੱਤਾ। ਇਤਿਹਾਸ ਪੜ੍ਹਿਆਂ ਪਤਾ ਲੱਗਦਾ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਸਰੰਦਾ ਔਰ ਮ੍ਰਿਦੰਗ ਇਹਨਾਂ ਦੇ ਦੋ ਪ੍ਰਮੁੱਖ ਸਾਜ਼ ਸਨ। ਰਾਜਸਥਾਨ ਦੇ ਰਾਜਪੂਤ ਘਰਾਣਿਆਂ ਨੇ ਇਹਨਾਂ ਗਾਉਣ ਵਾਲਿਆਂ ਦੀ ਬੜੀ ਹੀ ਕਦਰ ਕੀਤੀ। ਹਰ ਇੱਕ ਮਹਾਰਾਜੇ ਦੇ ਦਰਬਾਰ ਦੇ ਅੰਦਰ ਇਹ ਜਿਹੜੇ ਗਾਉਣ ਵਾਲੇ ਸਨ, ਉਹ ਕਈ-ਕਈ ਪੀੜ੍ਹੀਆਂ ਤੋਂ ਆਪੋ ਆਪਣੇ ਪਰਿਵਾਰਾਂ ਸਮੇਤ ਰਹਿੰਦੇ ਆ ਰਹੇ ਸਨ। ਪੰਜਾਬ ਦਾ ਰਾਜਸਥਾਨ ਦੇ ਨਾਲ ਸੰਬੰਧ ਬੜਾ ਹੀ ਪੁਰਾਣਾ ਹੈ। ਪੰਜਾਬ ਦੇ ਅੰਦਰ ਵਸਣ ਵਾਲੀਆਂ ਬਹੁਤ ਸਾਰੀਆਂ ਬਰਾਦਰੀਆਂ ਦਾ ਪਿਛੋਕੜ ਰਾਜਸਥਾਨ ਦੇ ਨਾਲ ਜਾ ਮਿਲਦਾ ਹੈ। ਰਾਜਸੀ ਉਥਲ-ਪੁਥਲ ਦੇ ਕਾਰਨ ਜਦੋਂ ਰਾਜਸਥਾਨ ਦੇ ਅਮੀਰ ਘਰਾਣਿਆਂ ਨੇ ਆਪਣਾ ਜਿਹੜਾ ਟਿਕਾਣਾ ਹੈ ਉਹ ਰਾਜਸਥਾਨ ਨੂੰ ਛੱਡ ਕੇ ਪੰਜਾਬ ਵਿਖੇ ਕੀਤਾ, ਤਾਂ ਉਹਨਾਂ ਦੇ ਨਾਲ-ਨਾਲ ਉਹਨਾਂ ਦੇ ਜੋ ਗਾਉਣ ਵਾਲੇ ਭੱਟ ਸਨ, ਢਾਡੀ ਸਨ, ਉਹ ਵੀ ਪੰਜਾਬ ਵਿਖੇ ਆ ਗਏ।
ਹੁਣ ਇਹਨਾਂ ਗਾਉਣ ਵਾਲਿਆਂ ਦੇ ਉੱਤੇ ਪੰਜਾਬ ਦਾ ਜੋ ਮਾਹੌਲ ਸੀ, ਉਸ ਦਾ ਅਸਰ ਹੋਣਾ ਸੁਭਾਵਿਕ ਸੀ। ਰਾਜਸਥਾਨ ਦੇ ਵਿੱਚ ਇਹਨਾਂ ਦੇ ਜਿਹੜੇ ਸਾਜ਼ ਸਨ, ਉਹ ਸਰੰਦਾ ਔਰ ਮਰਦੰਗ ਸਨ, ਲੇਕਿਨ ਜਦੋਂ ਇਹ ਪੰਜਾਬ ਦੇ ਵਿੱਚ ਆ ਗਏ, ਸਰੰਦੇ ਦੀ ਥਾਂ ਦੇ ਉੱਤੇ Sarangi ਔਰ ਮਰਦੰਗ ਦੀ ਥਾਂ Dhadd ਨੇ ਲੈ ਲਈ। ਕਿਉਂਕਿ ਇਹ ਗਾਉਣ ਵਾਲੇ ਕਲਾਕਾਰ Dhadd ਵਜਾ ਕੇ ਗਾਉਂਦੇ ਸਨ, ਇਸ ਕਰਕੇ ਇਹਨਾਂ ਨੂੰ ਢਾਡੀ ਕਿਹਾ ਜਾਣ ਲੱਗ ਪਿਆ। ਇਸ ਤਰ੍ਹਾਂ ਇੱਕ ਲੰਮਾ ਪੈਂਡਾ ਤੈਅ ਕਰਕੇ ਢਾਡੀ ਸ਼੍ਰੇਣੀ ਹੋਂਦ ਦੇ ਵਿੱਚ ਆਈ। ਅੱਗੇ ਚੱਲ ਕੇ ਢਾਡੀ ਸ਼੍ਰੇਣੀ ਵੀ ਕਈ ਭਾਗਾਂ ਦੇ ਅੰਦਰ ਵੰਡੀ ਗਈ ਹੈ, ਜਿਸ ਦਾ ਜ਼ਿਕਰ ਅਸੀਂ ਅਗਲੇ ਭਾਗ ਦੇ ਅੰਦਰ ਕਰਾਂਗੇ। ਅੰਤ ਦੇ ਵਿੱਚ ਸਮੂਹ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਢਾਡੀ ਕਲਾ ਦੀ ਹੋਰ ਵਧੇਰੇ ਜਾਣਕਾਰੀ ਲਈ ਜੁੜੇ ਰਹੋ ਚੈਨਲ ਦੇ ਨਾਲ। ਚੈਨਲ ਨੂੰ ਵੱਧ ਤੋਂ ਵੱਧ Subscribe ਕਰੋ, ਕਮੈਂਟ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।